शारदे माँ, हे शारदे माँ, अज्ञानता से हमें तार दे माँ।
शिक्षा केवल पुरुषों का अधिकार नहीं, महिलाओं का अधिकार भी है। शिक्षा केवल उच्च जाति के लोगों का अधिकार नहीं, निम्न जाति के लोगों का भी अधिकार है। मैं क्रांति करूंगी, मैं क्रांति करूंगी, मैं क्रांति करूंगी। मैं विद्यालय खोलूंगी, मैं विद्यालय खोलूंगी, मैं विद्यालय खोलूंगी।
और इस तरह इस साहसी इरादे वाली महिला ने 5 सितंबर 1848 को पुणे में भारतीय भूमि पर पहला कन्या विद्यालय खोला, जिसमें नौ छात्राएं थीं।
शिक्षा क्या होती है दीदी?
शिक्षा वो है जो हमें समाज में ऊंचा उठाती है।
हम तो छोटी जाति के हैं, हमें शिक्षा से कोई मतलब नहीं।
शिक्षा तो ऊंची जाति वालों का अधिकार है।
शिक्षा केवल पुरुषों का अधिकार है, महिलाओं का नहीं।
शिक्षा केवल उच्च जाति के लोगों का अधिकार नहीं, निम्न जाति के लोगों का भी अधिकार है। शिक्षा केवल पुरुषों का अधिकार नहीं, महिलाओं का अधिकार भी है। आज 5 सितंबर 1848 ईस्वी का दिन इतिहास बन गया। आज सावित्रीबाई फूले ने भारत की धरती पर महिलाओं का पहला स्कूल खोल दिया।
ਤੁਹਾਡੇ ਵਿੱਚੋਂ ਕਿੰਨੀਆਂ ਕੁੜੀਆਂ ਅਧਿਆਪਕ ਬਣਨਾ ਚਾਹੁੰਦੀਆਂ ਹਨ? ਕਿੰਨੀਆਂ ਲੜਕੀਆਂ ਅਧਿਆਪਕ ਬਣਨਾ ਚਾਹੁੰਦੀਆਂ ਹਨ? ਤੁਸੀਂ ਅਧਿਆਪਕ ਬਣਨਾ ਚਾਹੁੰਦੀ ਹੋ। ਕੀ ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਅਧਿਆਪਿਕਾ ਕੌਣ ਸੀ? ਸ਼ਾਇਦ ਤੁਹਾਨੂੰ ਨਹੀਂ ਪਤਾ। ਅੱਜ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਅਧਿਆਪਕਾ ਦਾ ਜਨਮ ਦਿਨ ਹੈ, ਯਾਨੀ ਕਿ ਸਵਿਤਰੀ ਬਾਈ ਫੂਲੇ। ਇਹਨਾਂ ਦਾ ਜਨਮ ਨਾਏਗਾਂਵ, ਸੂਰਤ ਵਿੱਚ ਇੱਕ ਜਗ੍ਹਾ ਹੈ ਨਾਏਗਾਂਵ, ਮਹਾਰਾਸ਼ਟਰ ਦੇ ਵਿੱਚ, ਉੱਥੇ ਇਹਨਾਂ ਦਾ ਜਨਮ ਹੋਇਆ ਸੀਗਾ ਅੱਜ ਦੇ ਦਿਨ 3 ਜਨਵਰੀ 1831 ਈਸਵੀ। ਬੇਟੇ, ਇਹ ਉਹ ਮਹਿਲਾ ਸੀ, ਦਲਿਤ ਮਹਿਲਾ ਸੀ, ਜਿਹੜੀ ਕਿ ਜੋਤੀਬਾ ਰਾਓ ਫੂਲੇ ਜਿਹੜੇ ਸਨ, ਉਹਨਾਂ ਦੇ ਵਾਈਫ ਸਨ। ਇਹਨਾਂ ਨੇ ਹਿੰਦੁਸਤਾਨ ਦੇ ਵਿੱਚ ਪਹਿਲਾ ਸਕੂਲ ਖੋਲ੍ਹਿਆ ਸੀ and she was the first lady teacher in India. ਸੋ ਅੱਜ ਉਹਨਾਂ ਦਾ ਜਨਮ ਦਿਨ ਹੈ ਤੇ ਇਹਨਾਂ ਦੀ ਮੈਂ ਖਾਸੀਅਤ ਦੱਸਦਾ ਕਿ ਜਦੋਂ ਇਹਨਾਂ ਨੇ ਪਹਿਲਾ ਸਕੂਲ ਖੋਲ੍ਹਿਆ ਹੈ ਹਿੰਦੁਸਤਾਨ ਦੇ ਵਿੱਚ, ਤੇ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸਕੂਲ, ਤੇ ਇਹ ਜਦੋਂ ਸਕੂਲ ਪੜ੍ਹਾਉਣ ਜਾਂਦੇ ਸਨ, ਇਹਨਾਂ ਤੇ ਬਹੁਤ ਸਾਰਾ ਗੰਦ ਸੁੱਟਿਆ ਜਾਂਦਾ ਸੀ, ਗੋਹੇ ਸੁੱਟੇ ਜਾਂਦੇ ਸਨ, ਗਾਲਾਂ ਕੱਢੀਆਂ ਜਾਂਦੀਆਂ ਸਨ। ਇਹ ਇੰਨਾ ਆਸਾਨ ਨਹੀਂ ਹੈਗਾ। ਇਹ ਔਰਤਾਂ ਨੂੰ ਜਿਹੜਾ ਸਿੱਖਿਆ ਦਾ ਅਧਿਕਾਰ ਮਿਲਿਆ ਹੈ, ਇਹ ਇੰਨਾ ਆਸਾਨ ਨਹੀਂ ਹੈਗਾ। ਇਹਦੇ ਵਿੱਚ ਵੇਖੋ, ਜਿਹੜੀ ਨਾਇਕਾ ਹੈ ਉਹ ਕੌਣ ਹੈ? ਸਾਵਿਤਰੀ ਬਾਈ ਫੂਲੇ। ਉਹਨਾਂ ਨੇ ਇੱਕ ਕਿੱਡੀ ਵੱਡੀ ਜਿਹੜੀ ਹੈ ਜੱਦੋਜਹਿਦ ਕੀਤੀ, ਇੱਕ ਕਿੱਡਾ ਵੱਡਾ ਸੰਘਰਸ਼ ਕੀਤਾ। ਤੁਸੀਂ ਜਰਾ ਸੋਚੋ ਕਿ ਤੁਸੀਂ ਕਿਸੇ ਗਲੀ 'ਚੋਂ ਲੰਘ ਰਹੇ ਹੋ ਤੇ ਤੁਹਾਨੂੰ ਲੋਕ ਗਾਲਾਂ ਕੱਢ ਰਹੇ ਨੇ। ਤੁਸੀਂ ਇੱਕ ਗਲੀ 'ਚੋਂ ਲੰਘ ਰਹੇ ਹੋ ਪੜ੍ਹਾਉਣ ਵਾਸਤੇ ਤੇ ਤੁਹਾਡੇ ਉੱਤੇ ਘਰਾਂ ਦੀ ਗੰਦਗੀ ਸੁੱਟੀ ਜਾਣ ਡਈ ਹੈ।
ਤੇ ਕਿੰਨਾ ਵੱਡਾ ਮਾਦਾ ਹੋਏਗਾ, ਕਿੰਨਾ ਵੱਡਾ ਦਿਲ ਹੋਏਗਾ ਉਸ ਔਰਤ ਦਾ, ਜਿਹਨੇ ਇਹ ਐਡੀ ਵੱਡੀ ਕ੍ਰਾਂਤੀ ਕਰ ਦਿੱਤੀ। ਸੋ ਅੱਜ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਸਾਰੇ ਹੀ ਅਧਿਆਪਕ ਵਰਗ ਨੂੰ, ਕਿਉਂਕਿ ਅੱਜ ਹਿੰਦੁਸਤਾਨ ਦੇ ਸਿੱਖਿਆ ਤੰਤਰ ਦੇ ਵਿੱਚ ਮਹਿਲਾ ਵਰਗ ਜਿਹੜਾ ਹੈ, ਉਹ ਸਿੱਖਿਆ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਿਹਾ ਹੈ। ਉਹ ਅਧਿਆਪਕਾਵਾਂ ਹਨ ਤੇ ਸਾਰਿਆਂ ਦਾ ਅੱਜ ਦਾ ਦਿਨ ਫਰਜ਼ ਬਣਦਾ ਹੈ ਕਿ ਆਪਣੀ ਜਿਹੜੀ ਕਮ ਸੇ ਕਮ DP ਹੈ, ਉਹਦੇ ਉੱਤੇ ਸਵਿਤਰੀ ਬਾਈ ਫੂਲੇ ਜੀ ਦੀ ਜਿਹੜੀ ਫੋਟੋ ਹੈ, ਉਹ ਜ਼ਰੂਰ ਲਗਾਈ ਜਾਵੇ, ਤਾਂ ਕਿ ਅਸੀਂ ਰੀਪ੍ਰਜ਼ੈਂਟ ਕਰ ਸਕੀਏ ਕਿ ਸਾਡੀ ਜਿਹੜੀ ਸਭ ਤੋਂ ਪਹਿਲੀ ਮਹਿਲਾ ਅਧਿਆਪਕਾ ਸੀ, ਅਸੀਂ ਉਹਨਾਂ ਨੂੰ ਕੋਟੀ ਕੋਟੀ ਨਮਨ ਕਰਦੇ ਹਾਂ। ਪੂਨੇ ਦੇ ਵਿੱਚ ਉਹਨਾਂ ਨੇ ਨੌ ਲੜਕੀਆਂ ਨੂੰ ਲੈ ਕੇ, ਜਿਵੇਂ ਛੋਟੀ ਜਿਹੀ ਡਰਾਮਾਟਾਈਜੇਸ਼ਨ ਦੱਸੀ ਹੈ ਕਿ ਉਹਨਾਂ ਨੇ ਇੱਕ ਸਕੂਲ ਸ਼ੁਰੂ ਕੀਤਾ ਸੀਗਾ, ਤੇ ਉਹ ਨੌ ਕੰਨਿਆਵਾਂ ਜਿਹੜੀਆਂ ਨੇ, ਇੰਜ ਲੱਗਦਾ ਹੈ ਕਿ ਜਿਵੇਂ ਹਿੰਦੁਸਤਾਨ ਦੇ ਵਿੱਚ ਨਵਰਾਤਰੇ ਹੁੰਦੇ ਨੇ ਤੇ ਉਹਦੇ ਵਿੱਚ ਨੌ ਦੇਵੀਆਂ ਦਾ ਪੂਜਨ ਕੀਤਾ ਜਾਂਦਾ ਹੈ। ਸੋ ਸਾਰੇ ਅਧਿਆਪਕ ਵਰਗ ਨੂੰ ਇਸ ਅਧਿਆਪਕ ਮਹਿਲਾ, ਜਿਹੜੀ ਕਿ ਹਿੰਦੁਸਤਾਨ ਦੀ ਪਹਿਲੀ ਲੇਡੀ ਟੀਚਰ ਸੀ, ਕੋਟੀ ਕੋਟੀ ਪ੍ਰਣਾਮ।